ਸਾਰੇ ਪੈਨਸ਼ਨ ਸਾਥੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਨਦੀ ਦੇ ਕਿਨਾਰੇ ਖੜੇ ਹਾਂ ਜੀ, ਪਰ ਮੁਲਾਜ਼ਮ ਮੰਗਾਂ ਬਾਰੇ ਗੱਲਾਂ ਕਰਾਂਗੇ ਵੀ ਕਿਹੜੀ ਮੰਗ ਪੂਰੀ ਹੋਣੀ ਚਾਹੀਦੀ ਆ ਤੇ ਕਿਹੜੇ ਕਿਹੜੀਆਂ ਮੀਟਿੰਗਾਂ ਹੋਈਆਂ। ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਹੋਈਆਂ ਮੀਟਿੰਗਾਂ ਜਾਂ ਸੈਕਟਰੀਏਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ, ਸਾਂਝੇ ਫੰਡ ਦੀਆਂ ਮੀਟਿੰਗਾਂ ਕਈ ਹੋ ਚੁੱਕੀਆਂ ਹਨ ਜੀ ਪੰਜਾਬ ਸਰਕਾਰ ਨਾਲ, ਜਿਸ ਮੁੱਖ ਮੰਗ ਸੀ ਛੇਵੇਂ ਪੇ ਦਾ ਏਰੀਅਰ ਲਗਭਗ 18,000 ਕਰੋੜ ਰੁਪਇਆ ਬਣਦਾ ਸੀ, ਪਰ ਮਾਨ ਸਰਕਾਰ ਵੱਲੋਂ ਮੀਟਿੰਗ ਦੇ ਇਹੀ ਕਿਹਾ ਜਾਂਦਾ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਫੈਸਲਾ ਕਰਾਂਗੇ ਕੋਈ। ਪਰ ਇੱਕ ਮਾਨ ਸਰਕਾਰ ਵੱਲੋਂ ਕੈਬਨਿਟ ਮੰਤਰੀ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਅਸੀਂ ਜੋ ਛੇਵੇਂ ਪੇ ਦਾ ਏਰੀਅਰ ਵੱਖ-ਵੱਖ ਉਮਰ ਵਿੱਚ ਵੰਡੀਆਂ ਵਗਦੇ ਜੋ ਨੋਟਿਸ ਜਾਰੀ ਕੀਤਾ ਗਿਆ ਸੀ, ਉਸ ਦੀ ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਛੇਵੇਂ ਪੇ ਦਾ ਏਰੀਅਰ ਲਗਭਗ 18,000 ਕਰੋੜ ਤੋਂ ਵੱਧ ਬਣਦਾ, ਉਹ ਹਰ ਹਾਲਤ ਦੇ ਵਿੱਚ ਸਾਰੇ ਮੁਲਾਜ਼ਮਾਂ ਨੂੰ ਦੋ ਜਾਂ ਚਾਰ ਕਿਸ਼ਤਾਂ ਵਿੱਚ ਦਿੱਤਾ ਜਾਵੇ। DA ਦੀ ਜੋ ਬਹੁਤ ਵੱਡੀ ਵੱਡੀ ਮੰਗ ਆ ਜੀ, ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ DA 42% ਆ, ਕੇਂਦਰ ਸਰਕਾਰ ਦੇ ਮੁਲਾਜ਼ਮਾਂ DA 58% ਆ, 16% ਦਾ ਬਹੁਤ ਵੱਡਾ ਫਰਕ ਆ। ਅੱਗੇ ਇਹ ਹੁੰਦਾ ਸੀ ਕਿ ਪੰਜਾਬ ਸਰਕਾਰ, ਜਦੋਂ ਕੇਂਦਰ ਸਰਕਾਰ ਐਲਾਨ ਕਰਦੀ DA ਦੇ ਵਿੱਚ ਵਾਧੇ ਦਾ, ਤਾਂ ਪੰਜਾਬ ਸਰਕਾਰ ਕੁਝ ਮਹੀਨਿਆਂ ਵਿੱਚ DA ਕੇਂਦਰ ਸਰਕਾਰ ਦੇ ਮੁਲਾਜ਼ਮਾਂ ਬਰਾਬਰ ਦੇ ਦਿੰਦੀ ਸੀ। ਪਰ ਅੱਜ ਹਾਸੋਹੀਣੀ ਗੱਲ ਆ ਕਿ ਹਰਿਆਣਾ ਅਤੇ ਹਿਮਾਚਲ ਦੇ ਮੁਲਾਜ਼ਮਾਂ ਨੂੰ DA ਮਿਲ ਚੁੱਕਿਆ, ਜੋ ਕਿ ਪੰਜਾਬ ਵੱਲ ਦੇਖਦੀ ਵੀ ਜਦੋਂ ਪੰਜਾਬ ਐਲਾਨ ਕਰੂਗਾ, DA ਦਊਗਾ, ਸਾਨੂੰ ਮਿਲੂਗਾ। ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ DA ਆ 42% ਆ, 16% ਦਾ ਬਹੁਤ ਵੱਡਾ ਫਰਕ ਆ। ਮੁੱਖ ਮੰਤਰੀ ਭਗਵੰਤ ਤੋਂ ਅਸੀਂ ਮੰਗ ਕਰਦੇ ਹਾਂ, ਮੁਲਾਜ਼ਮਾਂ DA ਦੇ ਵਿੱਚ ਹਰ ਹਾਲਤ ਦੇ ਵਿੱਚ 16% ਵਾਧਾ ਕੀਤਾ ਜਾਵੇ, ਜੋ ਬਣਦਾ ਏਰੀਅਰ ਦਾ ਉਹ ਦਿੱਤਾ ਜਾਵੇ। ਵੱਡੀ ਮੰਗ ਅੱਜ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਵੱਲੋਂ 2, 3 ਅਤੇ 4 ਦਸੰਬਰ ਨੂੰ ਬਹੁਤ ਵੱਡੀ ਪੱਧਰ ਤੇ ਸਾਰੇ ਪੰਜਾਬ ਵਿੱਚ ਹੜਤਾਲ ਕੀਤੀ ਗਈ ਸੀ ਵੀ ਸਾਨੂੰ ਪੱਕਾ ਕੀਤਾ ਜਾਵੇ, ਸਾਨੂੰ ਰੈਗੂਲਰ ਕੀਤਾ ਜਾਵੇ ਹਰ ਹਾਲਤ ਦੇ ਵਿੱਚ। ਹੜਤਾਲ ਵੀ ਬਹੁਤ ਵੱਡੀ ਹੋਈ ਸੀ। ਲਹਿਰਾ ਮੁਹੱਬਤ ਹਮਰਾਣ ਵਿੱਚ ਕੱਚੇ ਕਾਮਿਆਂ ਵੱਲੋਂ ਹੜਤਾਲ 85 ਮਿੰਟ ਕੀਤੀ ਗਈ ਸੀ। ਹੁਣ ਪਾਵਰਕਾਮ ਅਤੇ ਟਰਾਂਸਕੋ ਵਿੱਚ ਠੇਕੇਦਾਰਾਂ ਕੋਲ ਕੰਮ ਕਰਦੇ ਕੱਚੇ ਮੁਲਾਜ਼ਮਾਂ ਜੋ ਉਹਨਾਂ ਦੀ ਮੀਟਿੰਗ ਆਉਣ ਵਾਲੀ 23 ਦਸੰਬਰ ਨੂੰ ਹੈੱਡ ਆਫਿਸ ਪਟਿਆਲੇ ਵਿਖੇ ਹੋ ਰਹੀ ਆ। ਉਹਨਾਂ ਦੇ ਪ੍ਰਧਾਨ ਨੇ ਦੱਸਿਆ, ਪ੍ਰਧਾਨ ਬਲਿਹਾਰ ਸਿੰਘ ਨੇ, ਵੀ ਸਾਡੀ ਮੀਟਿੰਗ ਪਹਿਲਾਂ ਹੋਣੀ ਸੀ, ਅਸੀਂ ਗਏ ਸੀ ਪਟਿਆਲੇ, ਪਰ ਉਹ ਮੀਟਿੰਗ ਹੋ ਨਹੀਂ ਸਕੀ। ਹੁਣ ਸਾਡੀ ਮੀਟਿੰਗ ਆ ਜੋ ਉਹ 23 ਦਸੰਬਰ ਨੂੰ CMD Powercom ਨਾਲ ਹੋਵੇਗੀ। ਹੋ ਸਕਦਾ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਸੰਬੰਧੀ ਕੋਈ ਫੈਸਲਾ ਕੀਤਾ ਜਾ ਸਕਦਾ ਹੈ। ਅਸੀਂ ਮੰਗ ਕਰਦੇ ਹਾਂ ਪੰਜਾਬ CMD Powercom ਤੋਂ ਵੀ ਕੱਚੇ ਮੁਲਾਜ਼ਮ ਨੂੰ ਬਿਨਾਂ ਸ਼ਰਤ ਹਰ ਹਾਲਤ ਦੇ ਵਿੱਚ ਪੱਕਾ ਕੀਤਾ ਜਾਵੇ। ਪੁਰਾਣੀ ਪੈਨਸ਼ਨ ਦੀ ਬਹੁਤ ਵੱਡੀ ਮੰਗ ਸੀ, ਜੋ ਕਿ ਇਹ ਮੰਗ ਸੀ ਕਿ 2004 ਤੋਂ ਭਰਤੀ ਮੁਲਾਜ਼ਮਾਂ ਵਾਸਤੇ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਵਿੱਚ ਲਾਰੇ ਪ੍ਰਾਪਤ ਹੋਏ। 2022 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਜੋ ਬਹਾਲ ਕਰ ਦਿੱਤੀ ਆ, ਪਰ ਸਰਕਾਰ ਵੱਲੋਂ ਲਗਭਗ ਪੌਣੇ ਸਾਲ ਤੋਂ ਉੱਪਰ, 3.75 ਸਾਲ ਉੱਪਰ ਸਮਾਂ ਹੋ ਚੁੱਕਿਆ, ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਮਾਨ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜੇਕਰ ਅਸੀਂ 2004 ਦੇ ਵਿੱਚ, ਜੇਕਰ ਤੁਸੀਂ 2027 ਦੇ ਵਿੱਚ ਲੋਕਾਂ ਤੋਂ ਵੋਟਾਂ ਲੈਣੀਆਂ ਨੇ ਤਾਂ ਹਰ ਹਾਲਤ ਵਿੱਚ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ ਪਊ, ਨਹੀਂ ਫਿਰ ਹਾਲਾਤ ਦਿੱਲੀ ਵਾਲੇ ਬਣਨਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।